ਨਮਸਕਾਰ, star daily Punjab news channel ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ। ਖਬਰ ਸ਼ਹਿਰ ਬਟਾਲਾ ਤੋਂ ਨਸ਼ਰ ਕਰਨ ਜਾ ਰਹੇ ਹਾਂ ਕਿ ਬਟਾਲਾ ਸ਼ਹਿਰ ਦੇ ਵਿੱਚ ਜਾਗਰਣ ਤੇ ਬਹੁਤ ਦੇਖੇ ਹੋਣਗੇ, ਪਰ ਬਟਾਲਾ ਵਿੱਚ ਇੱਕ ਐਸਾ ਜਾਗਰਣ ਹੈ ਜਿਸ ਦਾ ਨਾਮ ਸਭ ਦੀ ਜ਼ੁਬਾਨ ਦੇ ਉੱਤੇ ਰਟਿਆ ਪਿਆ ਹੈ, ਨਿਊ ਏਕਤਾ ਕਲੱਬ। ਨਿਊ ਏਕਤਾ ਕਲੱਬ ਇੱਕ ਐਸਾ ਜਾਗਰਣ ਹੈ ਜਿਹੜਾ ਸੰਸਥਾ ਜਿਹੜੀ ਹੈ ਕਿ ਲੋਕਾਂ ਦੇ ਵਿੱਚ ਅੰਦਰੂਨੀ ਇੱਕ ਸੇਵਾ ਵੀ ਕਰਦਾ ਹੈ ਤੇ ਮਹਾਮਾਈ ਦਾ ਸਾਲਾਨਾ ਜਾਗਰਣ ਕਰਦਾ ਹੈ। ਇਸ ਸਾਲ ਸਾਲਾਨਾ ਜਾਗਰਣ ਜਿਹੜਾ ਬਟਾਲਾ ਸ਼ਹਿਰ ਦੇ ਮੀਆਂ ਮਹੱਲਾ ਰਾਮਲੀਲਾ ਗਰਾਊਂਡ ਦੇ ਨੇੜੇ ਸੁਖਤੇਜਾ ਮੇਹਰ, ਜਿਹੜੇ ਬਟਾਲਾ ਸਾਹਿਬ ਦੇ ਮੇਅਰ ਨੇ ਜਿਹੜੇ, ਉਹਨਾਂ ਦੀ ਹੀ ਜਗ੍ਹਾ ਦੇ ਵਿੱਚ ਕਰਵਾਇਆ ਜਾ ਰਿਹਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਇੱਥੇ ਤੁਸੀਂ ਦੇਖ ਸਕਦੇ ਹੋ ਤਿਆਰੀ ਜਿਹੜੀ ਹੈ ਖੂਬ ਰੂਪ ਚੱਲ ਰਹੀ ਹੈ ਕਿ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਜਾਗਰਣ ਜਿਹੜਾ ਇੱਥੇ ਕਰਾਇਆ ਜਾ ਰਿਹਾ ਹੈ ਤੇ ਬਹੁਤ ਲੋਕ ਜਿਹੜੇ ਨੇ ਇੱਥੇ ਸ਼ਰਧਾਲੂ ਜਿਹੜੇ ਨਮਸਤਕ ਹੋਣ ਵਾਸਤੇ ਪੰਜਾਬ ਦੇ ਵਿੱਚੋਂ ਬੜੀ ਦੂਰੋਂ ਦੂਰੋਂ ਨਮਸਤਕ ਹੋਣ ਵਾਸਤੇ ਇੱਥੇ ਪਹੁੰਚਦੇ ਹਨ ਤੇ ਮਹਾਮਾਈ ਦੇ ਦਰਸ਼ਨ ਕਰਦੇ ਹਨ। ਇਸ ਵਾਰ ਖੁਸ਼ੀ ਵਾਲੀ ਗੱਲ ਹੈ ਕਿ ਬਟਾਲਾ ਵਾਸੀਆਂ ਦੀ ਆਵਾਜ਼ ਦੇ ਉੱਤੇ ਜਿਹੜੇ ਮਾਸਟਰ ਸਲੀਮ ਬਾਲੀਵੁੱਡ ਸਿੰਗਰ ਜਿਹੜੇ ਨੇ ਬਟਾਲਾ ਸ਼ਹਿਰ ਦੇ ਵਿੱਚ ਫਿਰ ਪਹੁੰਚ ਰਹੇ ਹਨ। ਦਿੱਲੀ ਸ਼ਹਿਰ ਤੋਂ ਪੂਨਮ ਦੀਦੀ ਜੀ ਜੋ ਕਿਸ਼ਨ ਜੀ ਦੇ ਭਜਨ ਗਾਉਂਦੇ ਹਨ, ਉਹ ਵੀ ਬਟਾਲਾ ਸ਼ਹਿਰ ਦੇ ਵਿੱਚ ਪਹੁੰਚ ਰਹੇ ਹਨ। ਤੇ ਮੈਂ ਆਪਣੇ ਭਗਤ ਜਨਾਂ ਨੂੰ, ਪੰਜਾਬ ਦੇ ਵਿੱਚ ਬੈਠੇ ਸਾਰੇ ਵਾਸੀਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਮੀਡੀਆ ਰਾਹੀਂ, ਇੱਥੇ ਆ ਕੇ ਨਮਸਤਕ ਹੋਵੋ ਤੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਮਾਸਟਰ ਸਲੀਮ ਦੇ ਨਾਲ ਗੁਣਗਾਨ ਦੀਆਂ ਸੁਰੀਲੀ ਆਵਾਜ਼ ਦੀਆਂ ਭੇਟਾਂ ਦਾ ਆਨੰਦ ਲਈਏ। ਇਹਦੇ ਨਾਲ ਬੱਚਿਆਂ ਨੂੰ ਇੱਕ ਬੜਾ ਸੋਹਣਾ ਮੈਸੇਜ ਦਿੱਤਾ ਹੈ ਕਿ ਸਾਡੇ ਪ੍ਰਧਾਨ ਤੀਰਥ ਕੁੰਦਰਾ ਜੀ ਜਿਹੜੇ ਜਾਗਰਣ ਦੇ ਪ੍ਰਧਾਨ ਨੇ, ਉਹਨਾਂ ਨੇ ਮੈਸੇਜ ਦਿੱਤਾ ਕਿ ਹਰ ਘੰਟੇ ਬਾਅਦ ਇੱਕ ਨਾ ਇੱਕ ਗਿਫਟ ਕੱਢਿਆ ਜਾਵੇਗਾ। ਹਰ ਇੱਕ ਬੱਚਾ ਆਇਆ ਹੈਗਾ ਉਸ ਨੂੰ ਮੋਬਾਈਲ ਫੋਨ, ਇੱਥੋਂ ਤੱਕ ਕਿ ਇਲੈਕਟ੍ਰੋਨਿਕ ਸਕੂਟਰੀਆਂ ਵੀ ਦਿੱਤੀਆਂ ਜਾ ਰਹੀਆਂ। ਹੁਣ ਦੇਖਦੇ ਹਾਂ ਕਿਹਦੀ ਕਿਸਮਤ ਜਾਗਦੀ ਹੈ ਤੇ ਕਿਹਨੂੰ ਮਹਾਮਾਈ ਦਾ ਪ੍ਰਸ਼ਾਦ ਮਿਲਦਾ ਹੈ ਤੇ ਇੱਥੋਂ ਪ੍ਰਸ਼ਾਦ ਲੈ ਕੇ ਕਿਹੜਾ ਆਪਣੇ ਘਰ ਲੌਟਦਾ। ਹੁਣ ਜਲਦੀ ਕਰਨਾ ਤੇ ਪਹੁੰਚਣਾ ਕਿੱਥੇ, ਮੈਂ ਇੱਕ ਵਾਰ ਫਿਰ ਦੱਸ ਦਿੰਦਾ ਕਿ ਪਰਸੋਂ ਵਾਲਾ ਦਿਨ ਸ਼ਨੀਵਾਰ ਵਾਲੇ ਦਿਨ ਰਾਤ ਜਗਮਗ ਲਾਈਟਾਂ ਨਾਲ ਬਟਾਲਾ ਜਗ ਰਿਹਾ। ਨਿਊ ਏਕਤਾ ਕਲੱਬ ਦਾ ਜਾਗਰਣ ਹੈ ਤੇ ਬਟਾਲਾ ਸ਼ਹਿਰ ਰਾਮਲੀਲਾ ਗਰਾਊਂਡ ਮੀਆਂ ਮਹੱਲਾ ਦੇ ਵਿੱਚ ਜਾਗਰਣ ਜੋ ਰੱਖਿਆ ਗਿਆ ਹੈ। ਫਿਰ ਦੱਸ ਦੇਵਾਂ ਕਿ ਮਾਸਟਰ ਸਲੀਮ ਜਿਹੜੇ ਨੇ ਬਾਲੀਵੁੱਡ ਸਿੰਗਰ ਜਿਹੜੇ ਨੇ ਸਾਡੇ ਪੰਜਾਬ ਦਾ ਕਲਚਰ ਹੈ ਜਿਨ੍ਹਾਂ ਦੇ ਹੱਥ ਵਿੱਚ ਉਹ ਪਹੁੰਚ ਰਹੇ ਨੇ ਬਟਾਲਾ ਸ਼ਹਿਰ ਦੇ ਵਿੱਚ ਤੇ ਜਲਦੀ ਆਉਣਾ ਹੈ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਦੇਖਦੇ ਰਹੋ, ਜਲਦੀ ਮਿਲਾਂਗੇ ਅਗਲੀ ਖਬਰ ਦੇ ਨਾਲ। Star daily Punjab news channel ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕੈਮਰਾ ਪਰਸਨ ਸੌਰਵ ਬੱਬਰ ਦੀ ਖਾਸ ਰਿਪੋਰਟ। ਧੰਨਵਾਦ।
ਕਿ ਕਿੰਨਵਾਂ ਵਾਰਸ਼ਿਕ ਜਾਗਰਣ ਕਰਵਾਇਆ ਜਾ ਰਿਹਾ?
ਸਤਾਈਵਾਂ ਵਾਰਸ਼ਿਕ ਜਾਗਰਣ ਨਿਊ ਏਕਤਾ ਕਲੱਬ ਦਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਛੱਬੀ ਵਾਰਸ਼ਿਕ ਜਾਗਰਣ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੁੰਦੇ ਰਹੇ ਨੇ। ਇਹ ਸਤਾਈਵਾਂ ਵਾਰਸ਼ਿਕ ਜਾਗਰਣ ਵੀ ਬਟਾਲਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਤੀਹ ਨਵੰਬਰ ਦਿਨ ਸ਼ਨੀਵਾਰ ਨੂੰ ਰਾਮਲੀਲਾ ਗਰਾਊਂਡ ਦੇ ਕੋਲ ਸੁੱਖ ਮੇਹਰ ਜੀ ਪੈਲੀ ਦੇ ਵਿੱਚ ਇਹ ਜਾਗਰਣ ਹੋ ਰਿਹਾ ਜੀ।
ਸਰ, ਤਿਆਰੀਆਂ ਦੀ ਗੱਲ ਕੀਤੀ ਜਾਏ, ਤਿਆਰੀਆਂ ਕਿਵੇਂ ਦੀ ਚੱਲ ਰਹੀਆਂ? ਅੱਜ ਛੱਬੀ ਤਰੀਕ ਹੈ, ਤੀਹ ਤਰੀਕ ਨੂੰ ਜਾਗਰਣ ਹੈ, ਚਾਰ ਦਿਨਾਂ ਦੇ ਵਿੱਚ ਜਾਗਰਣ ਆ ਰਿਹਾ, ਤਿਆਰੀਆਂ ਕਿਵੇਂ ਚੱਲ ਰਹੀਆਂ ਨੇ ਸਰ?
ਲਗਭਗ ਚਾਰ ਤੋਂ ਪੰਜ ਦਿਨ ਹੋ ਚੁੱਕੇ ਆ ਜੀ। ਜਿਹੜੀ ਲਾਈਟ ਹੈ, ਤੁਸੀਂ ਲਾਈਟ ਦੀ ਸ਼ਾਇਦ ਕੁਝ ਵੀਡੀਓਜ਼ ਦੇਖੀਆਂ ਵੀ ਹੋਣਗੀਆਂ, ਤੇ ਪੰਜ ਦਿਨ ਹੋ ਗਏ ਲਾਈਟ ਲੱਗਣੀ ਸ਼ੁਰੂ ਹੋ ਚੁੱਕੀ ਹੈ ਜੀ, ਤੇ ਕੱਲ ਤੁਹਾਨੂੰ ਪ੍ਰੋਪਰ ਲਾਈਟ ਦੇਖਣ ਨੂੰ ਮਿਲ ਜਾਏਗੀ ਜੀ।
ਸਰ, ਬਟਾਲਾ ਸ਼ਹਿਰ ਵਾਸੀਆਂ ਦਾ ਸਹਿਯੋਗ ਕਿਵੇਂ ਦਾ ਮਿਲ ਰਿਹਾ ਤੁਹਾਨੂੰ?
ਇਸ ਵਾਰ ਬਟਾਲਾ ਸ਼ਹਿਰ ਵਾਸੀ ਸਹਿਯੋਗ ਤੋਂ ਬਿਨਾਂ ਆਪਾਂ ਕੰਮ ਕਰ ਹੀ ਨਹੀਂ ਸਕਦੇ। ਬਟਾਲਾ ਸ਼ਹਿਰ ਵਾਸੀ ਇੰਨਾ ਸਹਿਯੋਗ ਕਰਦੇ ਨੇ ਕਿ ਆਪਾਂ ਸਤਾਈ ਸਾਲ ਤੱਕ ਇਹ ਜਾਗਰਣ ਕਰਵਾਉਂਦੇ ਆ ਰਹੇ ਹਾਂ ਅਤੇ ਜਿੱਦਾਂ ਜਿੱਦਾਂ ਬਟਾਲਾ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ ਰਹੇਗਾ, ਇਹ ਜਾਗਰਣ ਦੀ ਲੜੀ ਚੱਲਦੀ ਰਹੇਗੀ।
ਸਰ, ਤੁਹਾਡੀ ਇੱਕ ਵੀਡੀਓ ਦੇਖੀ ਸੀ ਕੱਲ੍ਹ ਤੁਹਾਡੀ ਵਾਇਰਲ ਹੋਈ ਜਿਹੜੀ ਇੱਕ, ਤੁਸੀਂ ਕਹਿੰਦੇ ਹੋ ਕਿ ਸੇਵਾ ਕਰਨ ਵਾਸਤੇ ਬਟਾਲਾ ਸ਼ਹਿਰ ਦੇ ਵਾਸੀ ਜਿਹੜੇ ਬੜੇ ਹੀ ਫੋਰਸ ਕਰ ਰਹੇ ਨੇ ਆਪਾਂ ਸੇਵਾ ਕਰਨੀ ਹੈ। ਸਰ, ਆਏ ਹਜੇ ਤੱਕ ਕਿੰਨੇ ਕੁ ਬੰਦੇ ਤੁਹਾਡੇ ਨਾਲ ਜੁੜ ਚੁੱਕੇ ਨੇ ਸੇਵਾ ਕਰਨ ਲਈ?
ਮੈਂ ਉਹ ਵਰਡ ਨੂੰ ਫੋਰਸ ਨਹੀਂ ਕਹਾਂਗਾ।
ਮਤਲਬ ਸੇਵਾ ਕਰਨਾ ਚਾਹੁੰਦੇ।
ਇਹ ਮਹਾ ਇਹ ਮਹਾਮਾਈ ਦੀ ਆਸ਼ੀਰਵਾਦ ਲੈਣ ਵਾਸਤੇ ਤੁਸੀਂ ਥੋੜ੍ਹੀ ਦੇਰ ਪਹਿਲਾਂ ਆਏ ਹੋ ਅਤੇ ਇੱਕ ਟੀਮ ਆਈ ਸੀ, ਉਹ ਵੀ ਮੈਂਬਰ ਸੇਵਾ ਕਰਨ ਦੇ ਵਾਸਤੇ ਹੀ ਮੈਨੂੰ ਮਿਲਣ ਆਏ ਸੀ। ਮਤਲਬ ਜਦੋਂ ਮੈਂ ਵੀਡੀਓ ਪਾਈ, ਉਸ ਤੋਂ ਪਹਿਲਾਂ ਮੈਨੂੰ ਸੋਸ਼ਲ ਮੀਡੀਆ 'ਤੇ ਬਹੁਤ ਮੈਸੇਜ ਆਉਂਦੇ ਸੀ। ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਫੇਸਬੁੱਕ ਤੋਂ, ਇੰਸਟਾਗ੍ਰਾਮ ਵਗੈਰਾ ਤੋਂ ਲੋਕੀ ਮੈਸੇਜ ਪਾ ਰਹੇ, ਇਸ ਲਈ ਮੈਂ ਵੀਡੀਓ ਪਾਈ ਸੀ ਕਿ ਤੁਸੀਂ ਆ ਕੇ ਜਾਂ ਮਿਲ ਲਓ ਜਾਂ ਇਸ ਨੰਬਰ 'ਤੇ ਕੰਟੈਕਟ ਕਰ ਲਓ। ਮੈਨੂੰ ਸੈਂਕੜਿਆਂ ਕਾਲਾਂ ਆ ਚੁੱਕੀਆਂ ਨੇ, ਪਰ ਆਪਾਂ ਇੱਥੇ ਡਿਊਟੀ ਲਿਮਟਿਡ ਬੰਦਿਆਂ ਦੀ ਲਗਾ ਸਕਦੇ ਹਾਂ। ਆਪਾਂ ਕੁਛ ਲਿਮਟਿਡ ਬੰਦਿਆਂ ਦੀ ਡਿਊਟੀ ਲਗਾਈ ਵੀ ਹੈ ਉਹਦੇ ਵਿੱਚੋਂ, ਅਤੇ ਅਗਲੇ ਸਾਲ ਉਹਨਾਂ ਦੇ ਵਿੱਚੋਂ ਅਗਲੇ ਹੋਰ ਬੰਦਿਆਂ ਦੀ ਡਿਊਟੀ ਲਾਵਾਂਗੇ, ਦੇਖ ਕੇ ਕਿ ਕਿਹੜਾ ਬੰਦਾ ਵਧੀਆ ਤੋਂ ਵਧੀਆ ਕੰਮ ਕਰੇਗਾ ਜੀ।
ਸਰ, ਨਿਊ ਏਕਤਾ ਕਲੱਬ ਵੱਲੋਂ ਹੋਰ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ?
ਨਿਊ ਏਕਤਾ ਕਲੱਬ ਕਦੀ ਵੀ ਕੋਈ ਵੀ ਗੱਲ ਸੋਸ਼ਲ ਮੀਡੀਆ 'ਤੇ ਫੋਟੋ ਪਾ ਕੇ ਨਹੀਂ ਕਰਦੀ, ਇਹ ਸ਼ਾਇਦ ਤੁਸੀਂ ਦੇਖਿਆ ਹੋਵੇਗਾ। ਸਭ ਤੋਂ ਪਹਿਲਾਂ ਸਤਾਈ ਸਾਲ ਦੇ ਵਿੱਚ ਕੁਝ ਬੱਚਿਆਂ ਨੂੰ ਪੜ੍ਹਾਉਣ ਦੇ ਕੰਮ ਵੀ ਚੱਲਦੇ ਨੇ, ਕੋਈ ਪੈਨਸਲਾਂ ਕਾਪੀਆਂ ਦੇ ਕੰਮ ਵੀ ਚੱਲਦੇ ਆ, ਕੋਈ ਹੋਰ ਕੰਮ ਵੀ ਮੈਂ ਨਹੀਂ ਬੋਲਣਾ ਚਾਹੁੰਦਾ। ਸਭ ਤੋਂ ਪਹਿਲਾਂ ਅਸੀਂ ਕਰੋਨਾ ਦੇ ਵਿੱਚ ਜਦੋਂ ਕਰੋਨਾ ਸਟਾਰਟ ਹੋਇਆ ਸੀ ਅਤੇ ਨਿਊ ਏਕਤਾ ਕਲੱਬ ਨੇ ਕਾਫੀ ਰਾਸ਼ਨ ਦਾ ਕੰਮ ਕੀਤਾ ਸੀ ਅਤੇ ਮੇਰੇ ਖਿਆਲ ਨਾਲ ਸ਼ਹਿਰ ਦੇ ਲੋਕਾਂ ਨੂੰ ਪਤਾ ਵੀ ਨਹੀਂ ਲੱਗਾ ਹੋਏਗਾ। ਆਪਾਂ ਇੱਕ ਸਿੰਗਲ ਫੋਟੋ ਨਹੀਂ ਪਾਉਣਾ ਚਾਹੁੰਦੇ। ਅਸੀਂ ਜੇ ਕਿਸੇ ਦੀ ਕੋਈ ਮਦਦ ਕਰਨੇ ਆ, ਆਪਾਂ ਫੋਟੋ ਨਹੀਂ ਪਾਉਂਦੇ। ਅਤੇ ਮੇਰੀ ਇਹ ਵੀ ਲੋਕਾਂ ਨੂੰ ਵੀ ਅਪੀਲ ਆ, ਮੇਰੇ ਭਰਾਵਾਂ ਨੂੰ, ਕਿ ਜੇ ਕਿਸੇ ਦੀ ਆਪਾਂ ਮਦਦ ਕਰਨੇ ਆ ਤਾਂ ਪਲੀਜ਼ ਫੋਟੋ ਨਾ ਪਾਇਆ ਕਰੋ, ਉਹ ਬੰਦਾ ਐਮਬੈਰਸ ਫੀਲ ਕਰਦਾ।
ਸਰ, ਐਤਕੀ ਵਾਰਸ਼ਿਕ ਜਾਗਰਣ ਕਰਵਾ ਰਹੇ ਹੋ, ਕਿਹੜੇ ਮਹਾਨ ਕਲਾਕਾਰ ਇੱਥੇ ਪਹੁੰਚ ਰਹੇ ਨੇ?
ਹਾਂ, ਇਸ ਵਾਰ ਬ੍ਰਿਜ ਵਰਿੰਦਾਵਨ ਤੋਂ ਪੂਨਮ ਦੀਦੀ ਜੀ, ਔਰ ਲੋਕੀ ਹੁਣ ਮਾਸਟਰ ਸਲੀਮ ਨੂੰ ਸਾਡਾ ਘਰ ਦਾ ਹੀ ਕਲਾਕਾਰ ਕਹਿੰਦੇ ਆ ਜੀ ਕਿ ਮਾਸਟਰ ਸਲੀਮ ਤੇ ਆਉਣਾ ਹੀ ਆਉਣਾ ਜੀ। ਪਰ ਜੇ ਆਪਾਂ ਜਾਗਰਨ ਲਾਈਨ ਦੀ ਗੱਲ ਕਰੀਏ ਤੇ ਚੰਚਲ ਬਾ ਨਰਿੰਦਰ ਚੰਚਲ ਜੀ ਤੋਂ ਬਾਅਦ ਜੇ ਕਿਸੇ ਦੇ ਭਜਨ ਨੇ ਤੇ ਉਹ ਮਾਸਟਰ ਸਲੀਮ ਜੀ ਦੇ ਨੇ। ਤੇ ਸਾਨੂੰ ਸ਼ਹਿਰ ਵਾਸੀਆਂ ਨੇ ਬਹੁਤ ਡਿਮਾਂਡ ਸੀ ਕਿ ਯਾਰ ਪਿਛਲੇ ਵਾਰ ਸਲੀਮ ਨਹੀਂ ਸੀ, ਇਸ ਵਾਰ ਸਲੀਮ ਨੂੰ ਰਿਪੀਟ ਕਰੋ, ਤੇ ਮਾਸਟਰ ਸਲੀਮ ਜੀ ਆ ਰਹੇ ਜੀ।
ਸਰ, ਹਰ ਵਾਰੀ ਤੁਸੀਂ ਕੋਈ ਟੋਕਨ ਕੱਢਦੇ ਹੋ ਜਿੰਨਾ ਕੋਈ ਵਿਸ਼ੇਸ਼ ਇਨਾਮ ਦਿੱਤੇ ਹੋ, ਸਰ ਐਤਕੀ ਕਿਸ ਤਰ੍ਹਾਂ ਦਾ ਟੋਕਨ ਕੱਢੋਗੇ ਤੇ ਕਿਸ ਤਰ੍ਹਾਂ ਦੇ ਇਨਾਮ ਦੇਵੋਗੇ?
ਹਾਂ ਸਰ, ਉਹ ਨਾ ਇੱਕ ਮਹਾਮਾਈ ਦਾ ਆਸ਼ੀਰਵਾਦ ਹੈ ਜੀ। ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਵੀ ਹੁੰਦਾ ਕਿ ਮੈਨੂੰ ਮਹਾਮਾਈ ਤੋਂ ਪ੍ਰਸ਼ਾਦ ਮਿਲਦਾ, ਤੇ ਆਪਾਂ ਤੁਸੀਂ ਨਾ ਇੱਦਾਂ ਹੱਥ ਨਾਲ ਦਿਲ ਨਾਲ ਲਾ ਕੇ ਲੈ ਕੇ ਜਾਂਦੇ, ਲੈ ਕੇ ਰੱਖੀਦਾ।
ਬਿਲਕੁਲ, ਦਿਲ ਨਾਲ ਲਾ ਕੇ ਰੱਖੀਦਾ।
ਪਿਛਲੇ ਪਿਛਲੇ ਲਗਾਤਾਰ ਅੱਠ ਦਸ ਸਾਲਾਂ ਤੋਂ ਆਪਾਂ ਐਲ ਈ ਡੀਜ਼ ਮੋਬਾਈਲ ਕੱਢਦੇ ਸੀ। ਇਸ ਵਾਰ ਐਲ ਈ ਡੀ ਮੋਬਾਈਲ ਵੀ ਹੋਣਗੇ, ਦੋ ਐਲ ਈ ਡੀ ਦੋ ਮੋਬਾਈਲ ਵੀ ਹੈ ਅਤੇ ਤਿੰਨ ਈ ਬਾਈਕਸ, ਤਿੰਨ ਈ ਬਾਈਕਸ ਜਿਹਨੂੰ ਈ ਐਕਟਿਵਾ Electric bike ਕਹਿੰਦੇ ਨੇ, ਤਿੰਨ ਈ ਬਾਈਕ ਵੀ ਕੱਢੀਆਂ ਜਾਣਗੀਆਂ।
ਈ ਬਾਈਕਸ, electric bikes.
ਅਤੇ ਕੁਛ ਹੋਰ ਵੀ ਸਾਨੂੰ ਸੱਜਣ ਆਪਣੇ ਗਿਫਟ ਦੇ ਰਹੇ ਨੇ। ਜੇ ਲੋਕਾਂ ਦੇ ਗਿਫਟ ਹੋਰ ਵੀ ਆਉਣਗੇ ਤੇ ਤੋਂ ਇਲਾਵਾ ਵੀ ਗਿਫਟ ਆਟੋ ਮੋਡ 'ਚ ਨਿਕਲ ਜਾਣਗੇ ਜੀ।
ਸਰ, ਜਾਗਰਣ ਦੇ ਜਿਹੜੇ ਮਾਸਟਰ ਸਲੀਮ ਜੀ ਕਿੰਨੇ ਵਜੇ ਪਹੁੰਚਣਗੇ ਤੇ ਮਤਲਬ ਹੋਰ ਵੀ ਜਿਹੜੇ ਕਲਾਕਾਰ ਕਿੰਨੇ ਵਜੇ ਪਹੁੰਚਣਗੇ, ਜਿਹੜੇ ਬਟਾਲਾ ਵਾਸੀਆਂ ਨੂੰ ਵੇਟ ਨਾ ਵਧੀ ਕਰ?
ਹਾਂ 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 ਮੇਰੀ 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 ਤੁਹਾਡੇ ਮਾਧਿਅਮ ਥਰੂ ਇੱਕ ਬੇਨਤੀ ਹੈ ਜੀ।
ਹਾਂਜੀ।
ਅਸੀਂ ਅੱਠ ਵਜੇ ਆਪਣੇ ਮੁੱਖ ਮਹਿਮਾਨ ਜਿਹੜੇ ਸਾਰੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਲਿਆ ਜੀ।
ਠੀਕ ਹੈ ਜੀ।
ਸਾਢੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਾਗਰਣ ਨੌ ਵਜੇ ਸ਼ੁਰੂ ਹੋ ਜੇ। ਨੌ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਤੱਕ ਪੂਨਮ ਦੀਦੀ ਜੀ ਗਾਣਗੇ, ਸਾਢੇ ਗਿਆਰਾਂ ਤੋਂ ਲੈ ਕੇ ਮਹਾਮਾਈ ਦੀ ਇੱਛਾ ਤੱਕ ਮਾਸਟਰ ਸਲੀਮ ਜੀ ਗਾਣਗੇ ਜੀ। ਔਰ ਹਰ ਘੰਟੇ ਕੋਈ ਨਾ ਕੋਈ ਗਿਫਟ ਆਪਾਂ ਲੋਕਾਂ ਨੂੰ ਦਿੰਦੇ ਰਵਾਂਗੇ ਜੀ।
ਸਰ, ਹੋਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਪੀਲ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਬਟਾਲਾ ਵਾਸੀਆਂ ਨੂੰ ਜਾਂ ਕਿ ਦੂਰੋਂ ਜਿਹੜੀ ਸੰਗ- ਸੰਗਤਾਂ ਨੇ ਉਹਨਾਂ ਨੂੰ ਕਰਨਾ ਚਾਹੋ?
ਮੇਰੀ ਇੱਕ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਜੀ, ਇਸ ਜਾਗਰਣ ਦੀ ਲਾਈਟ ਭਵਨ ਦੇਖਣ ਵਾਲਾ ਹੋਊਗਾ। ਟਾਈਮ ਨਾਲ ਆ ਕੇ ਆਪਣੀ ਜਗ੍ਹਾ ਲੈ ਲਓ ਤੇ ਮਹਾਮਾਈ ਦੇ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।